IPS, IRS, IAS, doctor, PhD holder, ਪਤਾ ਨਹੀਂ ਕਿੱਡੇ ਕਿੱਡੇ ਵੱਡੇ ਅਹੁਦਿਆਂ ਤੇ ਜਾ ਕੇ ਸਰਵ ਕੀਤਾ। ਸੋ ਇਸ ਇੰਸਟੀਚਿਊਟ ਦਾ ਬਹੁਤ ਵੱਡਾ ਨਾਮ ਹੈ ਇਸ ਖਿੱਤੇ ਦੇ ਵਿੱਚ, ਬੜਾ ਵੱਡਾ ਜਿਹਨੂੰ ਕਹਿ ਲਓ ਵੀ ਇੱਕ ਸਥਾਨ ਹੈ। ਇਸ ਮੈਨੇਜਮੈਂਟ ਦੇ ਥੱਲੇ ਸੱਤ ਇੰਸਟੀਚਿਊਟ, ਚਾਰ ਕਾਲਜ, ਤਿੰਨ ਸਕੂਲ ਬਹੁਤ ਸ਼ਾਨਦਾਰ ਤਰੀਕੇ ਨਾਲ ਆਪਣੀ ਜਾਣੀ ਕਿ ਪਰਫਾਰਮੈਂਸ ਕਰ ਰਹੇ ਨੇ ਔਰ ਲਗਭਗ ਲਗਭਗ ਸਾਡੇ ਇਹਨਾਂ ਇੰਸਟੀਚਿਊਟਸ ਦੇ ਵਿੱਚ 7000 ਤੋਂ 8000 ਦੇ ਕਰੀਬ ਬੱਚਾ ਆਪਣੀ ਤਾਲੀਮ ਹਾਸਲ ਕਰ ਰਿਹਾ ਹੈ। ਸੋ ਇਹ ਇੰਸਟੀਚਿਊਟ ਚੜ੍ਹਦੀ ਕਲਾ 'ਚ ਰਹਿਣ, ਇਹ ਇੰਸਟੀਚਿਊਟ ਹੋਰ ਵੱਡੇ ਹੋਣ, ਇਹਨਾਂ ਦੀ ਵਿਰਾਸਤ, ਇਹਨਾਂ ਦਾ ਵਿਰਸਾ ਹੋਰ ਵੱਡਾ ਹੋਵੇ, ਅਸੀਂ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਕਰਦੇ ਹਾਂ। ਮੈਨੇਜਮੈਂਟ ਦੀ ਸਮੂਹ ਕਮੇਟੀ ਖੜ੍ਹੀ ਹੈ। ਮੈਨੇਜਮੈਂਟ ਦੀ ਸਮੂਹ ਕਮੇਟੀ ਦਾ, ਸਾਡੇ ਸਾਰੇ 20 ਮੈਂਬਰਾਂ ਦਾ, ਜਿਹਦੇ ਚੋਂ 11 ਮੈਂਬਰ ਜਿਹੜੇ ਸਾਡੇ ਪੂਰੀ ਮੈਨੇਜਮੈਂਟ ਨੂੰ ਰਨ ਕਰਦੇ ਨੇ, ਪ੍ਰਧਾਨ ਜੀ ਸੰਜੀਵ ਧਮੀਜਾ ਜੀ ਤੇ ਸਾਰੇ ਸਕੱਤਰ, ਵੱਖ-ਵੱਖ ਇੰਸਟੀਚਿਊਟਸ ਦੇ ਸਾਰੇ ਸੈਕਟਰੀ ਸਾਹਿਬਾਨ, ਜਿੰਨੇ ਵੀ ਸਾਡੇ, ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਔਰ ਇੰਨੇ ਵਧੀਆ ਤਰੀਕੇ ਦੇ ਨਾਲ ਇਹ ਇੰਸਟੀਚਿਊਟਸ ਨੂੰ ਰਨ ਕਰ ਰਹੇ ਨੇ, ਇੰਨੇ ਵਧੀਆ ਤਰੀਕੇ ਨਾਲ ਮੈਨੇਜਮੈਂਟ ਜਾਣੀ ਕਿ ਇਹਨੂੰ ਅੱਗੇ ਚਲਾ ਰਹੀ ਹੈ, ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਹੈਰਾਨੀ ਦੀ ਗੱਲ ਦੇਖੋ ਕਿ ਕਿੱਡਾ ਵੱਡਾ ਇੰਸਟੀਚਿਊਟ ਹੋਊਗਾ ਕਿ ਪਹਿਲਾ ਦਾਦਾ, ਜਿਹੜੇ ਬੱਚਿਆਂ ਦੀ ਅੱਜ ਜਸਕਵਰ, ਉਹਨਾਂ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ, ਮੰਡੇਰ ਬ੍ਰਦਰਸ, ਜਿਨ੍ਹਾਂ ਦੀ ਹੁਣੇ ਅਸੀਂ ਅੱਜ ਇਹ ਬਹੁਤ ਸੋਹਣੀ ਜਾਣੀ ਕਿ ਐਲਬਮ ਰਿਲੀਜ਼ ਕਰਕੇ ਹਟੇ ਹਾਂ, ਕਾਲੀ ਗਾਨੀ। ਇਹਨਾਂ ਦੇ ਦਾਦਾ ਜੀ ਉਹ ਵੀ ਇਸ ਇੰਸਟੀਚਿਊਟ ਦੇ ਵਿੱਚ ਪੜ੍ਹਦੇ ਸੀ, ਇਹਨਾਂ ਦੇ ਪਿਤਾ ਜੀ, ਹੁਣ ਇਹ ਬੱਚੇ ਇਸ ਇੰਸਟੀਚਿਊਟ 'ਚ ਪੜ੍ਹ ਰਹੇ। ਤਿੰਨ ਜਨਰੇਸ਼ਨਾਂ ਇੱਕ ਇੰਸਟੀਚਿਊਟ 'ਚ ਪੜ੍ਹ ਜਾਣ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਸੋ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਸੋ ਬਹੁਤ ਨਾਮ ਖੱਟਿਆ ਇਹਨਾਂ ਨੇ ਆਪਣੀ ਲੋਕ ਗਾਇਕੀ ਨਾਲ। ਜਿਹੜੀ ਗਾਇਕੀ, ਜਿਹੜੇ ਅਲਗੋਜ਼ੇ, ਤੂੰਬੇ, ਸਾਜ਼ ਜਿਹੜੇ ਵਿਲੁਪਤ ਹੁੰਦੇ ਜਾ ਰਹੇ ਸੀ ਪੰਜਾਬੀ ਮਾਂ ਬੋਲੀ ਚੋਂ, ਜਿਹੜੇ ਸਾਡੇ ਪੰਜਾਬੀ ਸੱਭਿਆਚਾਰ ਤੋਂ ਸਾਡੀਆਂ ਚੀਜ਼ਾਂ ਵਿਲੁਪਤ ਹੁੰਦੀਆਂ ਜਾ ਰਹੀਆਂ ਸੀ, ਉਹ ਚੀਜ਼ਾਂ ਨੂੰ ਦੁਬਾਰਾ ਦੀ ਮੁੜ ਸੁਰਜੀਤ ਕਰਨ ਲਈ ਇਹਨਾਂ ਦੇ ਪਿਤਾ ਜੀ ਸਰਦਾਰ ਨਵਜੋਤ ਸਿੰਘ ਜੀ ਜਰਗ ਸਾਹਿਬ ਦੀ ਚਿਣਗ ਹੈ, ਜੋ ਇਹ ਸਾਡੇ ਦੋਨੋਂ ਯੰਗ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਨੇ। ਬਹੁਤ ਵਧੀਆ ਪਰਫਾਰਮ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਇੱਕ ਵਾਰ ਤੋਂ ਮੈਂ ਸਾਰੀ ਮੈਨੇਜਮੈਂਟ ਟੀਮ ਦਾ, ਧੰਨਵਾਦ ਕਰਦਾ। ਸਮੇਂ ਦੀ ਘਾਟ ਹੈ, ਗੱਲਾਂ ਕਰਨ ਨੂੰ ਬਹੁਤ ਜੀ ਕਰ ਰਿਹਾ। ਮੈਂ ਇੱਕ ਵਾਰ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਇਹ ਜੋ ਪਰਦੇ ਤੇ ਦਿਖ ਰਿਹਾ, ਇਹ ਤਾਂ ਵੱਡੀ ਗੱਲ ਹੈ। ਇਸ ਪਰਦੇ ਦੇ ਪਿੱਛੇ ਕੰਮ ਕਰਨ ਵਾਲੀਆਂ ਬਹੁਤ ਟੀਮਾਂ ਹੈ। ਖਾਸ ਤੌਰ ਤੇ ਜਿਹੜੇ ਸਾਡੇ ਪੀਅਨ ਹੋਏ, ਸਾਡੇ ਸਵੀਪਰ ਹੋਏ, ਜਿਹੜੇ ਸਫਾਈ ਕਰਮਚਾਰੀ, ਜਿਨ੍ਹਾਂ ਨੇ ਦਿਨ ਰਾਤ ਪਤਾ ਨਹੀਂ ਕਿੰਨੀਆਂ ਦਿਨਾਂ ਤੋਂ, ਪਤਾ ਨਹੀਂ ਹਫਤਾ ਹੋ ਗਿਆ ਹੋਊਗਾ, 10 ਦਿਨ ਹੋ ਗਏ ਹੋਣਗੇ, ਇਸ 4 ਦਿਨਾਂ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਆਪਣੇ ਵੱਲੋਂ ਵਿਚਾਰਿਆਂ ਨੇ ਕਿੰਨੇ ਐਫਰਟਸ ਲਗਾਏ ਹੋਣਗੇ, ਕਿੰਨਾ ਉਹਨਾਂ ਨੇ ਪਿੱਛੇ। ਸੋ ਇਹ ਪਿੱਠ ਪਿੱਛੇ ਜਿਹੜੇ ਮੰਚ ਦੇ ਪਿੱਛੇ ਖੜ ਕੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰ ਰਹੇ ਨੇ, ਇੱਕ ਵਾਰ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਂ ਤੇ ਜ਼ਰੂਰ ਲਗਾ ਦਿੱਤੀਆਂ ਜਾਣ ਹੌਸਲਾ ਅਫਜ਼ਾਈ ਦੇ ਲਈ। ਸੋ ਮੈਂ ਇੱਕ ਵਾਰ ਤੋਂ ਫੇਰ ਤਹਿ ਦਿਲ ਦੀ ਗਹਿਰਾਈ ਤੋਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ ਸਾਡੇ ਪੰਜਾਬ ਦੇ ਹਰਮਨ ਪਿਆਰੇ ਕੈਬਨਿਟ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਆਪਣੇ ਇੰਨੇ ਅਤ ਜ਼ਰੂਰੀ ਰੁਝੇਵਿਆਂ ਦੇ ਵਿੱਚੋਂ ਵੀ ਸਾਡੇ ਅੱਧੇ ਬੋਲ ਤੇ ਸਾਨੂੰ ਸਮਾਂ ਦਿੱਤਾ ਔਰ ਅੱਜ ਉਰੇ ਪਹੁੰਚੇ ਨੇ। ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਵਿੱਤਰ ਵਿੱਦਿਆ ਦੇ ਇਸ ਮੰਦਿਰ, ਇਸ ਕਾਲਜ ਦੇ ਵਿਹੜੇ ਦੇ ਵਿੱਚ ਅੱਜ ਉਚੇਚੇ ਤੌਰ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਨ੍ਹਾਂ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਇਸ Interzonal Punjab University Youth and Heritage Culture Event ਦੇ ਵਿੱਚ, 4 ਦਿਨ ਦਾ ਇਹ ਪ੍ਰੋਗਰਾਮ, ਔਰ ਉਚੇਚੇ ਤੌਰ ਤੇ ਧੰਨਵਾਦ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਕੈਬਨਿਟ ਦੇ ਕੁਲੀਗ, ਤੁਹਾਡੇ ਆਪਣੇ ਮੇਰੇ ਵੀਰ ਕੈਬਨਿਟ ਮਿਨਿਸਟਰ ਤਰਨਪ੍ਰੀਤ ਸੋਹਨ ਸਾਹਿਬ, ਏਐਸ ਗਰੁੱਪ ਦੇ ਚੇਅਰਮੈਨ ਸੰਜੀਵ ਧਮੀਜਾ ਜੀ, ਸਾਰੀ ਦੀ ਸਾਰੀ ਮੈਨੇਜਮੈਂਟ, ਸਾਰੇ ਸੈਕਟਰੀਜ਼, ਇਸ ਕਾਲਜ ਦੇ ਪ੍ਰਿੰਸੀਪਲ ਸਾਹਿਬ ਕੇ ਕੇ ਸ਼ਰਮਾ ਜੀ, ਔਰ ਸਭ ਤੋਂ ਮੈਂ ਸਮਝਦਾ ਕਿ ਇੱਕ ਜੋ ਮਾਈਲਸਟੋਨ ਸਥਾਪਿਤ ਕੀਤਾ ਕਵਿਤਾ ਜੀ ਨੇ ਕਿ ਜਿਹੜੇ ਕਿ ਫਸਟ ਟਾਈਮ, ਸੋ ਮੈਡਮ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਬਾਦ ਹੈ। ਸਾਰੀ ਦੀ ਸਾਰੀ ਟੀਮ, ਸਾਰੇ ਸਟੂਡੈਂਟਸ, ਪਾਰਟਿਸਪੈਂਟਸ, ਫੈਕਲਟੀ, ਸਾਰੇ ਮੀਡੀਆ ਦੇ ਸਾਥੀ, ਸਾਡੇ ਪਾਰਟੀ ਦੇ ਸਾਥੀ। ਸੋ ਸਾਥੀਓ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਪਿਆਰ ਭਰਿਆ ਆਦਾਬ।
ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਮੇਰੇ ਵੀਰ ਤਰਨਵੀਰ ਸੋਹਣ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਕਿ ਅੱਜ ਦੇ ਇਸ ਇਵੈਂਟ ਦੇ ਵਿੱਚ ਮੈਂ ਸ਼ਿਰਕਤ ਕਰਨੀ ਹੈ। ਔਰ ਸਹੀ ਦੱਸਾਂ, ਆ ਕੇ ਬਹੁਤ ਆਨੰਦ ਆਇਆ, ਮਨ ਨੂੰ ਬਹੁਤ ਚੰਗਾ ਲੱਗਿਆ। ਵੈਸੇ ਹੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਕੋਈ ਕਾਲਜ ਦਾ ਫੰਕਸ਼ਨ ਹੋਵੇ, ਕਾਲਜ ਦਾ ਹੋਵੇ, ਸਕੂਲ ਦਾ ਹੋਵੇ, ਐਜੂਕੇਸ਼ਨ ਇੰਸਟੀਚਿਊਟ ਦਾ ਫੰਕਸ਼ਨ ਹੋਵੇ, ਤੇ ਵੈਸੇ ਹੀ ਕਦੇ ਨਾ ਨਹੀਂ ਹੁੰਦੀ, ਕਿਉਂਕਿ ਮੈਂ ਮੰਨ ਕੇ ਚੱਲਦਾ ਕਿਉਂਕਿ ਚਾਹੇ ਸਿੱਖਿਆ ਦੇ ਖੇਤਰ ਦੇ ਵਿੱਚ ਔਰ ਚਾਹੇ ਆਰਟ ਦੇ ਖੇਤਰ ਦੇ ਵਿੱਚ, ਕਲਚਰ ਦੇ ਖੇਤਰ ਦੇ ਵਿੱਚ, ਜੋ ਬੱਚਿਆਂ ਨੂੰ ਹਰ ਸਟੂਡੈਂਟ, ਹਰ ਬੱਚਾ ਪਰਮਾਤਮਾ ਨੇ ਇੱਕ ਹੀਰੇ ਦੇ ਰੂਪ ਦੇ ਵਿੱਚ ਦਿੱਤਾ ਹੈ ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਇਹੋ ਜਿਹੇ ਕਾਲਜਸ, ਇਹੋ ਜਿਹੇ ਇੰਸਟੀਚਿਊਟਸ ਕਰਦੇ ਨੇ। ਸੋ ਇਹੋ ਜਿਹੀਆਂ ਥਾਵਾਂ ਦੇ ਉੱਪਰ ਮੈਨੂੰ ਜਦੋਂ ਕਦੇ ਵੀ ਕੋਈ ਹੁਕਮ ਹੋਵੇ, ਸੱਦਾ ਮਿਲੇ, ਮੈਂ ਕਦੇ ਨਾ ਨਹੀਂ ਕਰ ਸਕਦਾ। ਔਰ ਫਿਰ ਇਸ ਵਾਰ ਤਾਂ ਸੁਨੇਹਾ ਸੀ, ਜਿਹੜਾ ਹੁਕਮ ਸੀਗਾ, ਉਹ ਮੇਰੇ ਵੀਰ ਤਰਨਪ੍ਰੀਤ ਸੋਹਣ ਜੀ ਸੀਗੇ, ਜਿਨ੍ਹਾਂ ਨੂੰ ਵੈਸੇ ਹੀ ਕਿਸੇ ਗੱਲੋਂ ਨਾ ਨਹੀਂ ਕਰ ਸਕਦੇ। ਸੋ ਸਾਰੇ ਦੇ ਸਾਰੇ ਸਾਥੀਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਔਰ ਬੜੇ ਲੰਬੇ ਸਮੇਂ ਤੋਂ ਇੱਛਾ ਸੀ ਇਸ ਕਾਲਜ ਬਾਰੇ, ਇਸ ਗਰੁੱਪ ਬਾਰੇ ਸੁਣਿਆ ਤਾਂ ਬਹੁਤ ਸੀ ਕਿ ਬੜਾ ਵਧੀਆ ਇੰਸਟੀਚਿਊਟ ਹੈ, ਬੜਾ ਪੁਰਾਣਾ ਇੰਸਟੀਚਿਊਟ ਹੈ, ਤਕਰੀਬਨ 117 ਸਾਲ ਹੋ ਗਏ, ਪਰ ਕਦੇ ਇੱਥੇ ਸ਼ਿਰਕਤ ਕਰਨ ਦਾ, ਇੱਥੇ ਹਾਜ਼ਰ ਹੋਣ ਦਾ ਮੌਕਾ ਨਹੀਂ ਮਿਲਿਆ ਸੀਗਾ। ਜਦੋਂ ਤਰਨ ਜੀ ਨੇ ਕਿਹਾ, ਮੈਂ ਨਾ ਨਹੀਂ ਕਰ ਸਕਿਆ ਹੈਗਾ। ਔਰ ਮੈਂ ਮੰਨ ਕੇ ਚੱਲਦਾ ਕਿ ਹਰ ਇੰਸਟੀਟਿਊਸ਼ਨ ਦੀਆਂ ਵੈਲਿਊਜ਼ ਕੀ ਨੇ, ਉਹ ਮੈਟਰ ਕਰਦੀਆਂ ਨੇ। ਹਰ ਕਾਲਜ, ਹਰ ਯੂਨੀਵਰਸਿਟੀ, ਹਰ ਇੰਸਟੀਚਿਊਟ ਦੇ ਬਾਹਰਲੇ ਪਾਸੇ ਸਲੋਗਨ ਤਾਂ ਮੈਂ ਲਿਖਿਆ ਦੇਖਿਆ, ਪਰ ਜਦੋਂ ਤੁਸੀਂ ਮੁਬਾਰਕਬਾਦ ਦੇ, ਧਮੀਜਾ ਸਾਹਿਬ, ਤੁਸੀਂ ਔਰ ਤੁਹਾਡੀ ਸਾਰੀ ਟੀਮ ਇਸ ਗੱਲ ਦੀ ਮੁਬਾਰਕਬਾਦ ਦੀ ਪਾਤਰ ਹੈ ਕਿ ਇੰਸਟੀਟਿਊਸ਼ਨਸ ਦੇ ਨਾਰਮਲੀ ਬਾਹਰਲੇ ਪਾਸੇ ਸਲੋਗਨ ਹੈ ਜਿਹੜਾ ਉਹ ਲਿਖਿਆ ਹੁੰਦਾ ਹੈ। ਤੇ ਜਦੋਂ ਮੈਂ ਐਂਟਰ ਕੀਤਾ ਔਰ ਮੇਰੀ ਵਾਪਸ ਨਿਗਾਹ ਪਈ ਤੇ ਇੱਥੇ ਗੇਟ ਦੇ ਅੰਦਰਲੇ ਪਾਸੇ ਲਿਖਿਆ ਹੋਇਆ ਸੀਗਾ "ਡੇਅਰ ਟੂ ਬੀ ਟਰੂ"। ਸੋ ਇਸ ਚੀਜ਼ ਤੋਂ ਪਤਾ ਲੱਗ ਜਾਂਦਾ ਹੈ, ਇਸ ਚੀਜ਼ ਤੋਂ ਅੰਦਾਜ਼ਾ ਲੱਗ ਜਾਂਦਾ ਹੈ ਕਿ ਇੰਸਟੀਟਿਊਸ਼ਨਸ, ਉਹਦੀ ਮੈਨੇਜਮੈਂਟ, ਉਹਦੀ ਫੈਕਲਟੀ, ਉਹਦਾ ਸਟਾਫ ਕਿੰਨਾ ਵੈਲਿਊਜ਼ ਦੇ ਉੱਪਰ ਕੰਮ ਕਰ ਰਹੀ ਹੈ ਤੇ ਕੀ ਉਹ ਐਕਸਪੈਕਟ ਕਰਦੇ ਨੇ ਕਿ ਜਿਹੜੇ ਬੱਚੇ ਇੱਥੋਂ ਨਿਕਲਣ, ਜਿਹੜੇ ਸਟੂਡੈਂਟਸ ਇੱਥੋਂ ਪੜ੍ਹ ਕੇ ਨਿਕਲਣ, ਉਹ ਕਿਹੋ ਜਿਹਾ ਕੰਡਕਟ ਸੁਸਾਇਟੀ ਦੇ ਵਿੱਚ ਉਹ ਕਰਨ। ਔਰ ਸਾਰੀਆਂ ਗੱਲਾਂ, ਜਿਵੇਂ ਕਹਿੰਦੇ ਨੇ ਕਿ 100 ਹੱਥ ਲੰਮਾ ਰੱਸਾ ਸਿਰੇ ਤੇ ਗੰਢ, ਸਾਰੀਆਂ ਗੱਲਾਂ ਦੇ ਵਿੱਚ ਇੱਕੋ ਗੱਲ ਦੀ ਪੂਰਤੀ ਹੋ ਜਾਂਦੀ ਹੈ ਕਿ ਜੇ ਤੁਸੀਂ ਆਪਣੇ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਸਟੇਟ ਪ੍ਰਤੀ, ਆਪਣੇ ਮੁਲਕ ਪ੍ਰਤੀ, ਆਪਣੇ ਪ੍ਰੋਫੈਸ਼ਨ ਪ੍ਰਤੀ ਜੇ ਤੁਸੀਂ ਸਹੀ ਔਰ ਸੱਚੇ ਰਹਿਣ ਦੀ ਜੇ ਹਿੰਮਤ ਕਰ ਲੈਂਦੇ ਹੋ, ਜੇ ਓਨਾ ਜਜ਼ਬਾ ਦਿਖਾ ਦਿੰਦੇ ਹੋ, ਤੇ ਫਿਰ ਕਦੇ ਮਾਰ ਨਹੀਂ ਪੈਣੀ ਹੈਗੀ, ਜਿਹੜਾ ਕਿ ਮੈਨੂੰ ਇਸ ਇੰਸਟੀਟਿਊਸ਼ਨ ਦੇ ਵਿੱਚ ਆ ਕੇ ਇੱਕ ਸਲੋਗਨ ਤੋਂ ਪਤਾ ਲੱਗਿਆ। ਸੋ ਤੁਸੀਂ ਸਾਰੀ ਦੀ ਸਾਰੀ ਟੀਮ ਮੁਬਾਰਕਬਾਦ ਦੇ ਪਾਤਰ ਹੋ ਔਰ ਉਚੇਚੇ ਤੌਰ ਤੇ ਸਾਰਿਆਂ ਨੂੰ ਮੁਬਾਰਕਾਂ, ਸਾਰੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਜਿੱਤੇ, ਤੁਹਾਨੂੰ ਲੱਖ ਲੱਖ ਮੁਬਾਰਕਾਂ। ਤੁਸੀਂ ਇਸੇ ਤਰੀਕੇ ਨਾਲ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੋ। ਮੈਂ ਆਪਣੇ ਵੱਲੋਂ ਇਸ ਸੰਸਥਾ ਨੂੰ 5 ਲੱਖ ਰੁਪਏ ਦੀ ਇੱਕ ਤੁੱਛ ਜਿਹੀ ਭੇਟ ਹੈ ਜਿਹੜੀ ਉਹ ਦਿੰਦਾ, ਤਾਂ ਕਿ ਤੁਸੀਂ ਇਹਨਾਂ ਵੈਲਿਊਜ਼ ਦੇ ਉੱਪਰ ਹੋਰ ਚੱਲਦੇ ਰਹੋ। ਸੋ ਸਾਰੇ ਪਾਰਟਿਸਪੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਕਾਲੀ ਗਾਨੀ ਵਾਲੇ ਮੇਰੇ ਵੀਰਾਂ ਨੂੰ, ਮੰਡੇਰ ਬ੍ਰਦਰਜ਼ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। Thank you so much ਜੀ।